ਮਾਹੌਲ ਤੇ ਆਲੇ ਦੁਆਲੇ ਦਾ ਹੀ ਵੱਡਾ ਅਸਰ ਹੁੰਦਾ ਹੈ।
ਜੀ
ਇਸ ਥਾਂ ਦੀ ਦਾ ਬੜਾ ਪ੍ਰਤਾਪ ਹੈ, ਸੰਤ ਬਾਬਾ ਅਤਰ ਸਿੰਘ ਹੋਣਾ ਦੀ ਵੱਡੀ ਤਪੱਸਿਆ ਹੈ।
ਜੀ
ਜੋੜ ਮੇਲੇ ਆਰੰਭ ਹੁੰਦੇ, ਜਿਸ ਵੇਲੇ ਆਰੰਭ ਹੋਏ ਉਦੋਂ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀਗਾ, ਪਰ ਸਮੇਂ ਦੇ ਨਾਲ ਕੁਝ ਹੋਰ ਵਕਤੀ ਚੀਜ਼ਾਂ ਦਾ ਪ੍ਰਭਾਵ ਆ ਜਾਂਦਾ, ਸਾਡੀ ਢਲਿਆਈ ਉਹਨੂੰ ਕਬੂਲ ਲੈਂਦੀ ਹੈ।
ਜੀ।
ਉਸੇ ਦੌਰਾਨ ਇੱਥੇ ਬਹੁਤ ਸ਼ੋਰ ਸ਼ਰਾਬੇ, ਰੌਲੇ ਰੱਪੇ ਵਾਲਾ ਮਾਹੌਲ ਬਣਿਆ। ਉਹ ਮਾਹੌਲ ਹੀ ਤੁਹਾਡੀ ਸ਼ਖਸੀਅਤ ਨੂੰ ਉਹਨੇ ਉਸਾਰਨਾ ਜਾਂ ਉਹਨੂੰ ਹੋਰ ਢਲਿਆਈ 'ਚ, ਗਹਿਰਾਈ 'ਚ ਲੈ ਕੇ ਜਾਣਾ, ਉਹ ਮਾਹੌਲ ਹੀ ਅਸਰ ਕਰਦਾ।
ਜਿਹੜੇ ਜੋੜ ਮੇਲੇ ਦੇ ਵਿੱਚ ਸੰਗਤ ਆਉਂਦੀ ਹੈ, ਬਹੁਤਾਂਤ ਗਿਣਤੀ ਨੌਜਵਾਨ ਆਉਂਦੇ ਨੇ, ਉਹ ਪਤਿਤਪੁਣੇ ਦਾ ਸ਼ਿਕਾਰ ਹੋ ਰਹੇ ਨੇ। ਕੀ ਇਹ ਆਸ ਲਈ ਜਾ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉੱਦਮ ਹੋਣਗੇ ਕਿ ਨੌਜਵਾਨਾਂ ਨੂੰ ਕੋਈ ਸਾਂਝਾ ਯਤਨ ਕਰਕੇ ਉਹਨਾਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਕੋਈ ਪ੍ਰੇਰਿਆ ਜਾਊਗਾ?
ਦੇਖੋ, ਮਾਹੌਲ ਤੇ ਆਲੇ ਦੁਆਲੇ ਦਾ ਹੀ ਵੱਡਾ ਅਸਰ ਹੁੰਦਾ ਹੈ।
ਜੀ
ਇਸ ਥਾਂ ਦੀ ਦਾ ਬੜਾ ਪ੍ਰਤਾਪ ਹੈ, ਸੰਤ ਬਾਬਾ ਅਤਰ ਸਿੰਘ ਹੋਣਾ ਦੀ ਵੱਡੀ ਤਪੱਸਿਆ ਹੈ।
ਜੀ
ਸੋ ਪਰ ਸਮੇਂ ਨਾਲ ਜਦੋਂ ਜੋੜ ਮੇਲੇ ਆਰੰਭ ਹੁੰਦੇ, ਜਿਸ ਵੇਲੇ ਆਰੰਭ ਹੋਏ ਉਦੋਂ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀਗਾ, ਪਰ ਸਮੇਂ ਦੇ ਨਾਲ ਕੁਝ ਹੋਰ ਵਕਤੀ ਚੀਜ਼ਾਂ ਦਾ ਪ੍ਰਭਾਵ ਆ ਜਾਂਦਾ, ਸਾਡੀ ਢਲਿਆਈ ਉਹਨੂੰ ਕਬੂਲ ਲੈਂਦੀ ਹੈ।
ਜੀ।
ਉਸੇ ਦੌਰਾਨ ਇੱਥੇ ਬਹੁਤ ਸ਼ੋਰ ਸ਼ਰਾਬੇ, ਰੌਲੇ ਰੱਪੇ ਵਾਲਾ ਮਾਹੌਲ ਬਣਿਆ। ਉਹ ਮਾਹੌਲ ਹੀ ਤੁਹਾਡੀ ਸ਼ਖਸੀਅਤ ਨੂੰ ਉਹਨੇ ਉਸਾਰਨਾ ਜਾਂ ਉਹਨੂੰ ਹੋਰ ਢਲਿਆਈ 'ਚ, ਗਹਿਰਾਈ 'ਚ ਲੈ ਕੇ ਜਾਣਾ, ਉਹ ਮਾਹੌਲ ਹੀ ਅਸਰ ਕਰਦਾ। ਜਿੱਦਾਂ ਜਥੇ ਵੱਖ-ਵੱਖ ਆਉਣ, ਆਪਣੇ ਪੜਾਅ ਕਰਨ, ਇੱਥੇ ਗੁਰਬਾਣੀ ਕੀਰਤਨ ਹੋਵੇ, ਸੰਗਤ ਹੋਵੇ, ਜਿੱਥੇ ਵੀ ਦਿਲ ਕਰੇ ਕੋਈ ਭਜਨ ਬੰਦਗੀ 'ਚ ਜੁੜ ਸਕੇ, ਉਹਨੂੰ ਕੋਈ ਹੋਰ ਬਾਹਰੀ ਆਵਾਜ਼ਾਂ ਪਰੇਸ਼ਾਨ ਨਾ ਕਰਨ, ਤਾਂ ਸੁਭਾਵਿਕ ਹੈ ਉਹ ਸਾਰਾ ਮਾਹੌਲ ਸੇਵਾ ਕਰਨ ਵਾਲਿਆਂ ਤੇ, ਬਾਣੀ ਸੁਣਨ ਵਾਲਿਆਂ ਤੇ, ਪੜ੍ਹਨ ਵਾਲਿਆਂ ਤੇ, ਸਾਰਿਆਂ ਤੇ ਅਸਰ ਪਾਊਗਾ।
ਜੀ ਜੀ ਜੀ।
ਜੇ ਰੌਲੇ ਰੱਪੇ, ਡੈਕ ਹੋਰ ਚੱਲੀ ਗਿਆ, ਫਿਰ ਉਹਨੇ ਉਸ ਤਰ੍ਹਾਂ ਦਾ ਅਸਰ ਪਾਉਣਾ।